ਲਾ ਲਾਈ ਮਾਤਾ ਜੀ ਕੀ ਲਾਇਆ ਤੁਹਾਡਾ ਕੀ ਲਾਇਆ ਮਰ ਜਾਣਾ ਮੈਨੂੰ ਫਾਸੀ ਦਾ ਹੁਕਮ ਦੋ ਮੇਰੇ ਵੀਰੋ ਅੱਡੀ ਗੱਲ ਕੀ ਹੋਈ ਉਸ ਤਾਂ ਗੱਲ ਕੁਛ ਨਹੀਂ ਫਤੋ ਹੋਈ ਉਹ ਪਹਿਲੀ ਜਗਿਆ ਵਾਦੇ ਉਥੇ ਸਾਡੀ ਪਹਿਲੀ ਜਖਾਲ ਉਹਨਾਂ ਨੇ ਪਾਇਆ ਜੀ ਇੱਕ ਹਾਲ ਟਾਉਣ ਗਿਆ ਕੰਦਾ ਵੀ ਹੜੀ ਪਾਈ 4 ਸਾਲ ਹੋ ਗਏ ਭਾਈ ਨੂੰ 4 ਸਾਲ ਹੋ ਗਏ ਤੇ ਕੰਨਾ ਮੈਂ ਟਾਹਦਾ ਨਾ ਮੈਂ ਤੇ ਮੈਨੂੰ ਪੁੱਛ ਤਾਂ ਘਾਟਾ ਦਫਾ ਕਰੇ ਜੀ ਸਾਹਿਬ ਕਿੰਨੇ ਕੀ ਨਿਕਲ ਜਾਣਾ ਉਹ ਜਿੱਦਾਂ ਕਰਦਾ ਤੇ ਵੀ ਫਿਰ ਕੰਦਾ ਵੀ ਜੇ ਮੈਂ ਟਾਹ ਦੇਣਾ ਕੀ ਨਾ ਕੀਏ ਤੁਹਾਡੇ ਮੁੰਡੇ ਦਾ ਗੁਰਜੀਤ ਗੁਰਜੀਤ ਉਹ ਪਾਚ ਫਿਰ ਕੀ ਹੁੰਦਾ ਇੱਥੇ ਇੱਥੇ ਕੁਛ ਨਹੀਂ ਹੁੰਦਾ ਇੱਥੇ ਆ ਕੇ ਗਾਣਾ ਕੱਢੀਆਂ ਅੱਛਾ ਗਾਣਾ ਕੱਢੀਆਂ ਰੋੜੇ ਮਾਰੇ ਜੀ ਰੋੜੇ ਮਾਰੇ ਤੇ ਮੈਂ ਕਿਹਾ ਉਹ ਮੰਨੂ ਮੰਡਾਲਕ ਹੋਵੇ ਕਹਿੰਦਾ ਮਮੀ ਤੇਰੇ ਰੋੜਾ ਵਜ ਗਿਆ ਤੂੰ ਮਰ ਜਾਣਾ ਤੂੰ ਮਾਰਾਂ ਓਏ ਆਪ ਮੇ ਕੋ ਚਲ ਗਿਆ ਜੋ ਉੱਥੇ ਦੇਖਣ ਗਿਆ ਉਹ ਦੇਖਣ ਗਿਆ ਖਾਲੀ ਅਸੀਂ ਚਲ ਗਿਆ ਉਹਨਾਂ ਨੇ ਕਿੱਤਿਆਂ ਫੜੀਆਂ ਤੇ ਆਪ ਰੋ ਦਿੱਤਾ ਮੇਰੇ ਨੂੰ ਆ ਵੀ ਮਾਰ ਸੈਂ ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ ਉਹ ਵਰ ਕੇ ਆਧ ਹੋਣੀ ਚਾਹੀਦੀ ਮੇਰੀ ਇਹੋ ਹੀ ਮੰਗਾ ਵੀਰੋ ਵੀਰੋ ਹੀ ਮੰਗਾ ਉਹਨੂੰ ਫੋਲ ਸਜ਼ਾ ਹੋਣੀ ਚਾਹੀਦੀ ਆ ਬਾਹਰ ਦਾ ਨਿਕਲੇ ਉਹ ਕਰਨਾ ਮਰਜੀ ਸੀ ਪ੍ਰੋਗਰਾਮ ਕਰ ਜੀ ਸੀ ਕੀ ਲੱਗਦੇ ਤੁਹਾਡੇ ਉਹ ਮੇਰਾ ਸਾਲਾ ਲੱਗਦਾ ਕਿ ਇਹ ਮਾਮਲਾ ਹੋਇਆ ਮਾਮਲਾ ਇਹ ਹੋਇਆ ਤੇ ਇਹਨਾਂ ਦਾ ਕੋ ਬੱਟ ਦਾ ਰੋਲਾ ਚੱਲਦਾ ਸੀਗਾ ਤੇ ਜਿਹੜੀ ਬੱਟ ਸੀਗੀ ਉਹ ਮੇਰੇ ਸਾਲ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਬੱਟ ਹੈ ਤੁਸੀਂ ਹਟਾ ਲਓ ਇਹ ਸਾਡੀ ਪੈਲੀ 'ਚ ਤੇ ਇਹਨਾਂ ਨੇ ਜਾ ਕੇ ਬੱਟ ਹਟਾ ਦਿੱਤੀ ਤੇ ਉਹ ਕਹਿੰਦੇ ਆਪੇ ਇਹ ਬੱਟ ਟਾਉਣੀ ਨਹੀਂ ਦੇਣੀ ਤੁਹਾਨੂੰ ਇਹ ਕੰਨਾ ਮੇ ਵਟਟਾ ਆਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਕਿਹਨਾਂ ਦੇ ਨਾਲ ਸੀ ਵਟ ਦਾ ਰੋਲਾ ਇਹ ਵਟ ਦਾ ਰੋਲਾ ਇਹਨਾਂ ਦਾ ਪਾਜ ਦਾ ਲੜਕਾ ਸੀਗਾ ਜੀ ਨਾਮ ਦਾ ਲੱਗਾ ਵਾ ਆਪਣਾ ਰਿੰਕੂ ਕੱਲ ਕੀ ਘਟਾਵਾ ਕਰਦੀ ਕੱਲ ਘਟਣਾ ਇਹ ਤਾਂ ਵਾਪਰਦੀ ਹੈ ਮੈਂ ਤੇ ਇੱਥੇ ਹਾਂ ਨਾ ਸੀਗਾ ਤੇ ਮੈਨੂੰ ਜਦੋਂ ਫੋਨ ਗਿਆ ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ ਜਿਵੇਂ ਮੈਂ ਸੁਣਿਆ ਵੇ ਤੇ ਪ੍ਰੀਤ ਉਹ ਫਿਰ ਪੰਜ ਜਾਨੇ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਾਨੇ ਪੈ ਗਏ ਤੇਰੀ ਪੂਰੀ ਵਾਈਫ ਤੇਰੀ ਪੂਰੀ ਤੇ ਉਹ ਕੁੜੀਆਂ ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਨੇ ਪੈ ਗਏ ਸੀ ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਤਾਰ ਹਵਾਰਨਾ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿੱਟੀਆਂ ਮਾਰੀਆਂ ਨੇ ਜੀ ਨਹੀਂ ਗੋਲੀ ਕੋਈ ਨਹੀਂ ਚਲੀ ਜੀ ਕਿੱਟੀਆਂ ਮਾਰੀਆਂ ਵੇ ਤੇ ਕੁੜੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਕਈ ਇੱਕ ਇਹਦੇ ਕੋਸੇ ਡੰਡੇ ਸੀਗੇ ਡਾਂਗਾਂ ਸੀਗੀਆਂ ਦਾਤੀਆਂ ਸੀਗੀਆਂ ਬੜੀਆਂ ਤੇ ਕਿੱਟੀਆਂ ਸੀਗੀਆਂ ਜੀ ਫਰੇ ਮੌਕੇ ਤੇ ਮੌਤ ਹੋ ਗਈ ਸੀ ਹਾਂਜੀ ਮੌਕੇ ਤੇ ਨਹੀਂ ਮੌਤ ਹੋਈ ਫਿਰ ਇੱਥੋਂ ਆ ਗਏ ਸੀ ਘਰ ਆ ਗਏ ਸੀ ਕੇ ਤੇ ਫਿਰ ਰਸਤੇ ਜਾਂਦੇ ਜਿਹਨਾਂ ਦੇ ਉੱਥੇ ਜਾ ਕੇ ਮੌਤ ਹੋ ਗਈ ਮੰਗ ਕੋ ਪ੍ਰਸ਼ਾਸਨ ਕੋ ਮੰਗੀ ਹੋਈ ਹੈ ਜੀ ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਘੱਟੋ ਘੱਟ ਉਂਗਰ ਕਹਿਣ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਾਡੀ ਵਫਾ ਮੰਗ ਸਰਕਾਰ ਜੀ